ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸ਼ਿਮਲਾ ਮਿਰਚ ਆਲੂ ਦੀ ਸਬਜ਼ੀ ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ ਸਬਜ਼ੀ ਨੂੰ। ਤੇ ਸ਼ਿਮਲਾ ਮਿਰਚ ਔਰ ਆਲੂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ ਤੇ ਇਹਨੂੰ ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਸਵਾਦ ਬਣਦੀ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸ਼ਿਮਲਾ ਮਿਰਚ ਤੇ ਆਲੂ ਦੀ ਸਬਜ਼ੀ। ਤੇ ਅਸੀਂ ਅੱਧਾ ਕਿਲੋ ਸ਼ਿਮਲਾ ਮਿਰਚ ਲਿੱਤੀ ਸੀ, ਅਸੀਂ ਇਹਨੂੰ ਚੀਰ ਲਿੱਤੀ ਹੈ। ਤੇ ਅਸੀਂ ਆਲੂ ਲਿੱਤੇ ਆ ਦੋ ਤਿੰਨ ਵੱਡੇ, ਇਹਨੂੰ ਵੀ ਚੀਰ ਲਿੱਤੇ ਆ। ਤੇ ਪਿਆਜ਼, ਦੋ ਪਿਆਜ਼ ਲਿੱਤੇ ਸੀ, ਅਸੀਂ ਇਹਨੂੰ ਵੀ ਚੀਰ ਕੇ ਤੇ ਟਮਾਟਰ ਚੀਰ ਲਿੱਤੇ ਤੇ ਮਿਰਚਾਂ ਅਸੀਂ ਕੁੱਟ ਲਿੱਤੀ ਹੈ। ਹੁਣ ਅਸੀਂ ਲਾਵਾਂ ਆਇਲ ਅਸੀਂ ਗਰਮ ਹੋਣ ਨੂੰ ਰੱਖਤਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ। ਆਇਲ ਸਾਡਾ ਗਰਮ ਹੋ ਚੁੱਕਾ ਹੈ। ਹੁਣ ਅਸੀਂ ਪਾਵਾਂਗੇ ਇਹ 'ਚ ਜੀਰਾ ਇੱਕ ਚਮਚ। ਹੁਣ ਅਸੀਂ ਪਾਵਾਂਗੇ ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਪਿਆਜ਼ ਦੇ ਵਿੱਚ ਲਾਲ ਕਰਾਂਗੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਲਾਲ ਕਰ ਲਵਾਂਗੇ। ਲਾਲ ਕਰਨ ਦੇ ਬਾਅਦ ਫਿਰ ਅਸੀਂ ਇਹਦੇ ਵਿੱਚ ਨਾਲ ਹੀ ਮਿਰਚ ਪਾ ਲਵਾਂਗੇ, ਹਰੀ ਕੁੱਟੀ ਵੀ। ਇਹਨੂੰ ਵੀ ਨਾਲ ਹੀ ਭੁੰਨ ਲਵਾਂਗੇ ਪਿਆਜ਼ਾਂ ਦੇ ਨਾਲ ਹੀ। ਪਿਆਜ਼ ਸਾਡੇ ਲਾਲ ਹੋ ਚੁੱਕੇ। ਹੁਣ ਅਸੀਂ ਪਾਵਾਂਗੇ ਟਮਾਟਰ। ਟਮਾਟਰ ਵੀ ਪਿਆਜ਼ਾਂ ਦੇ ਨਾਲ ਹੀ ਮਿਕਸ ਕਰ ਲਾਂਗੇ। ਫਿਰ ਅਸੀਂ ਐਡ ਕਰਾਂਗੇ ਇਹ 'ਚ ਮਸਾਲੇ। ਹੁਣ ਅਸੀਂ ਐਡ ਕਰਾਂਗੇ ਮਸਾਲੇ ਇਹਦੇ 'ਚ। ਲੂਣ ਪਾਵਾਂਗੇ ਸਵਾਦ ਅਨੁਸਾਰ। ਤੇ ਅਸੀਂ ਡੇਢ ਚਮਚ ਲੂਣ ਪਾਇਆ। ਅੱਧਾ ਚਮਚ ਪਾਵਾਂਗੇ ਅਸੀਂ ਹਲਦੀ ਤੇ ਅੱਧਾ ਚਮਚ ਪਾਵਾਂਗੇ ਅਸੀਂ ਗਰਮ ਮਸਾਲਾ ਤੇ ਅੱਧਾ ਚਮਚ ਪਾਵਾਂਗੇ ਅਸੀਂ ਦੇਗੀ ਮਿਰਚ। ਮਿਰਚ ਮਸਾਲਾ ਵੀ ਮਿਕਸ ਕਰ ਲਾਂਗੇ। ਦੋ ਮਿੰਟ ਭੁੰਨਾਂਗੇ ਇਹਨੂੰ। ਫਿਰ ਭੁੰਨ ਕੇ ਅਸੀਂ ਇਸ 'ਤੇ ਐਡ ਕਰਾਂਗੇ ਥੋੜਾ ਪਾਣੀ। ਹੁਣ ਅਸੀਂ ਐਡ ਕਰਾਂਗੇ ਇਹ 'ਚ ਥੋੜਾ ਪਾਣੀ। ਹੁਣ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਸਾਡਾ ਚੰਗੀ ਤਰ੍ਹਾਂ ਭੁੰਨ ਚੁੱਕਿਆ ਵਾ। ਹੁਣ ਅਸੀਂ ਇਹ 'ਚ ਐਡ ਕਰਾਂਗੇ ਆਲੂ। ਆਲੂ ਨੂੰ ਹੁਣ ਅਸੀਂ ਦੋ ਮਿੰਟ ਭੁੰਨ ਲਾਂਗੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ। ਹੁਣ ਅਸੀਂ ਐਡ ਕਰਾਂਗੇ ਇਹਦੇ 'ਚ ਸ਼ਿਮਲਾ ਮਿਰਚ। ਇਹਨੂੰ ਵੀ ਆਲੂ ਦੇ ਨਾਲ ਹੀ ਭੁੰਨ ਲਵਾਂਗੇ।
ਹੁਣ ਅਸੀਂ ਇਹਨੂੰ ਢੱਕ ਕੇ ਪੰਜ ਤੋਂ ਦਸ ਮਿੰਟ ਤੱਕ ਪਕਾਵਾਂਗੇ। ਸਾਡੇ ਪੰਜ ਤੋਂ ਦਸ ਮਿੰਟ ਹੋ ਗਏ ਆ ਸਬਜ਼ੀ ਨੂੰ। ਹੁਣ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਦੇ ਬਾਅਦ ਐਡ ਕਰਾਂਗੇ ਇੱਥੇ ਅੱਧਾ ਗਲਾਸ ਪਾਣੀ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਪੰਦਰਾਂ ਤੋਂ ਵੀਹ ਮਿੰਟ ਤੱਕ, ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਨ ਲੱਗੇ, ਸਾਡੀ ਸਬਜ਼ੀ ਹੋ ਗਈ ਹੈ। ਪੰਜ ਮਿੰਟ ਵਾਸਤੇ ਅਸੀਂ ਸਬਜ਼ੀ ਨੂੰ ਹੋਰ ਪਕਾਵਾਂਗੇ। ਹੁਣ ਅਸੀਂ ਪਾਵਾਂਗੇ ਕਸਤੂਰੀ ਮੇਥੀ। ਅੱਧਾ ਚਮਚ ਪਾਵਾਂਗੇ ਅਸੀਂ ਕਿਚਨ ਕਿੰਗ ਮਸਾਲਾ ਇਹਦੇ 'ਚ। ਹੁਣ ਅਸੀਂ ਮਿਕਸ ਕਰ ਲਾਂਗੇ। ਮਿਕਸ ਕਰਕੇ ਫਿਰ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਪੰਜ ਦਸ ਮਿੰਟ ਹੋਰ ਪਕਾਵਾਂਗੇ ਸਬਜ਼ੀ ਨੂੰ। ਹੁਣ ਅਸੀਂ ਸਬਜ਼ੀ ਖੋਲ ਕੇ ਚੈੱਕ ਕਰਨ ਲੱਗੇ ਆ, ਸਾਡੀ ਸਬਜ਼ੀ ਹੋ ਚੁੱਕੀ ਹੈ। ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ। ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਤੇ ਇਸ ਤਰੀਕੇ ਨਾਲ ਸ਼ਿਮਲਾ ਮਿਰਚ ਔਰ ਆਲੂ ਜ਼ਰੂਰ ਟਰਾਈ ਕਰਕੇ ਦੇਖਿਓ, ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੇ ਵੀਡੀਓ ਨੂੰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।